ਹਾਂਜੀ, ਅੱਜ ਆਪਾਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਨਿਕਲੀਆਂ ਜਿਹੜੀਆਂ ਕਲਰਕਾਂ ਦੀਆਂ ਅਸਾਮੀਆਂ ਵਾ, ਉਹਦੀ ਭਰਨ ਦੀ ਮਿਤੀ ਕਦੋਂ ਤੋਂ ਸ਼ੁਰੂ ਹੋਈ ਆ ਤੇ ਕਦੋਂ ਤੱਕ ਜਿਹੜੀ ਆ ਲਾਸਟ ਡੇਟ ਹੈਗੀ ਆ, ਕਿੰਨੀਆਂ ਅਸਾਮੀਆਂ ਵਾ, ਕੌਣ-ਕੌਣ ਐਲੀਜੀਬਲ ਆ, ਤਨਖਾਹ ਕੀ ਹੋਊਗੀ, ਇਹ ਸਾਰੀ ਗੱਲਬਾਤ ਇਸ ਸ਼ਾਰਟ ਵੀਡੀਓ ਦੇ ਵਿੱਚ ਹੋਊਗੀ ਤੇ ਇਹਨੂੰ ਧਿਆਨ ਦੇ ਨਾਲ ਜ਼ਰੂਰ ਸੁਣਿਓ। ਤੇ ਪੇਪਰ ਏ ਪੰਜਾਬੀ ਦੀ ਤਿਆਰੀ ਲਈ ਜਿਹੜਾ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਜਾਂ ਫਿਰ ਸਾਡੇ ਨਾਲ ਸੰਪਰਕ ਕਰ ਲਿਓ 77175 13990 ਨੰਬਰ ਤੇ। ਤੇ ਇਹ ਜਿਹੜੀਆਂ ਨਿਯੁਕਤੀਆਂ ਨਿਕਲੀਆਂ ਨੇ, ਇਹ ਪੰਜਾਬ ਦੇ ਵਿੱਚ ਨਿਕਲੀਆਂ ਨੇ, ਵਨ ਕੰਪਲੈਕਸ ਵਿਭਾਗ ਨੇ ਕੱਢੀਆਂ ਨੇ। SSSB ਜਿਹੜਾ ਆਪਣਾ ਬੋਰਡ ਹੈ ਪੰਜਾਬ ਦਾ, ਜਿਹੜਾ ਨਿਯੁਕਤੀਆਂ ਕਰਦਾ ਹੈ, ਉਹਦੇ ਰਾਹੀਂ ਇਹ ਨਿਯੁਕਤੀਆਂ ਜਿਹੜੀਆਂ ਨਿਕਲੀਆਂ ਨੇ ਕਲਰਕਾਂ ਦੀਆਂ, ਜਿਹਦੀ ਅਪਲਾਈ ਕਰਨ ਦੀ ਮਿਤੀ 26/12, ਜਿਹੜਾ ਵਾ ਆਖਰੀ ਮਿਤੀ ਅਪਲਾਈ ਕਰਨ ਦੀ 26/12/2025 ਆ। 26/11 ਤੋਂ ਅਪਲਾਈ ਕਰਨਾ ਸ਼ੁਰੂ ਹੋ ਚੁੱਕਾ ਵਾ ਤੇ 26/12/2025 ਸ਼ਾਮ 5 ਵਜੇ ਤੱਕ ਤੁਸੀਂ ਅਪਲਾਈ ਕਰ ਸਕਦੇ ਜੇ ਤੇ 29/12 ਤੱਕ ਆਪਣੀ ਫੀਸ ਭਰ ਸਕਦੇ ਜੇ। ਅਸਾਮੀਆਂ ਦੀ ਗੱਲ ਕਰ ਲਈਏ ਤੇ ਕਲਰਕਾਂ ਦੀਆਂ 69 ਅਤੇ ਕਲਰਕ ITI ਦੀ ਇੱਕ ਅਸਾਮੀ ਆ, ਲਗਭਗ 70 ਅਸਾਮੀਆਂ ਵਾ ਕੁੱਲ ਇਸ ਵਿੱਚ ਜਿਹੜੀਆਂ ਕਲਰਕਾਂ ਦੀਆਂ ਨਿਕਲੀਆਂ। ਪੰਜਾਬ ਦੇ ਵਿੱਚ ਨਵੀਆਂ ਪੋਸਟਾਂ ਕਲਰਕਾਂ ਦੀਆਂ ਨਿਕਲੀਆਂ ਵਾ ਤੇ ਇਹ ਕੈਟਾਗਰੀ ਦੇ ਵਿੱਚ ਉਹਨਾਂ ਨੇ ਪੋਸਟਾਂ ਦੀ ਵੰਡ ਕੀਤੀ ਆ। ਜ਼ਿਆਦਾਤਰ ਪੋਸਟਾਂ ਜਿਹੜੀਆਂ ਵਾ ਉਹ ਦਫ਼ਤਰ ਡਿਪਟੀ ਕਮਿਸ਼ਨਰ ਗੁਰਦਾਸਪੁਰ ਵਿਖੇ ਹੈਗੀਆਂ, ਤਾਂ ਦਫ਼ਤਰਾਂ ਦੀਆਂ ਪੋਸਟਾਂ ਹੈਗੀਆਂ, ਕੁੱਲ 36 ਪੋਸਟਾਂ ਵਾ ਉੱਥੇ। ਇਹਨਾਂ ਦਾ ਵੇਰਵਾ ਅਗਰ ਤੁਸੀਂ ਵੇਖਣਾ ਵਾ ਤੇ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇਹਦੇ ਡਿਸਕ੍ਰਿਪਸ਼ਨ 'ਚ ਇੱਕ ਗਰੁੱਪ ਹੋਊਗਾ ਫ੍ਰੀ ਵਾਲਾ, ਉਹ ਜੁਆਇਨ ਕਰ ਲਿਓ। ਉੱਥੇ ਅਸੀਂ ਇਹ ਪੂਰੀ ਐਡਵਰਟਾਈਜ਼ਮੈਂਟ ਤੁਹਾਨੂੰ ਦੇ ਦੇਵਾਂਗੇ। ਤੇ ਇਦਾਂ ਅਲੱਗ-ਅਲੱਗ ਵਿਭਾਗ, ਮੱਛੀ ਪਾਲਣ ਵਿਭਾਗ ਹੋ ਗਿਆ, ਹੋਰ ਆਪਣਾ ਡਾਇਰੈਕਟਰ ਪੁਰਾਲੇਖ ਵਿਭਾਗ ਹੋ ਗਿਆ, ਤੇ ਅਲੱਗ-ਅਲੱਗ ਵਿਭਾਗਾਂ 'ਚ ਅਲੱਗ-ਅਲੱਗ ਪੋਸਟਾਂ ਵਾ। ਤੁਸੀਂ ਇਕੱਠੀਆਂ ਇੱਕੋ ਵਾਰੀ ਭਰਨੀਆਂ ਵਾ ਤੇ ਆਪੇ ਸਾਰੇ ਵਿਭਾਗਾਂ 'ਚ ਭਰੀਆਂ ਜਾਣੀਆਂ ਵਾ। ਅਗਰ ਕੋਈ ਆਪਸ਼ਨ ਆਊਗੀ ਕਿ ਕਿਹੜੇ ਵਿਭਾਗ 'ਚ ਪ੍ਰੈਫਰੈਂਸ ਸੀ ਤੇ ਉਹ ਉਸ ਟਾਈਮ ਤੁਸੀਂ ਦੇਖ ਸਕਦੇ, ਠੀਕ ਹੈ। ਕਲਰਕ ITI ਦੀ ਇੱਕੋ ਪੋਸਟ ਹੈਗੀ ਆ। ਤੇ ਆਪਾਂ ਗੱਲ ਕਰ ਲਈਏ ਯੋਗਤਾ, ਤੇ ਯੋਗਤਾ ਤੁਹਾਡੀ ਗ੍ਰੈਜੂਏਸ਼ਨ ਆ ਇਸ ਦੇ ਲਈ, ਤੇ ਉਹਦੇ ਵਿੱਚੋਂ ਜਿਹੜਾ ਵਾ ਇੱਕ ਤੁਸੀਂ 10ਵੀਂ ਪੱਧਰ ਦੀ ਪੰਜਾਬੀ ਜਿਹੜੀ ਆ ਉਹ ਪਾਸ ਕੀਤੀ ਹੋਣੀ ਚਾਹੀਦੀ ਆ, ਤੇ ਇੱਕ ਜਿਹੜੀ ਹੋਰ ਚੀਜ਼ ਨਾਲ ਆ ਉਹ ਹੈਗਾ ਕੰਪਿਊਟਰ ਕੋਰਸ ਦਾ 120 ਘੰਟਿਆਂ ਦਾ ਸਰਟੀਫਿਕੇਟ ਜਿਹੜਾ ਵਾ ਉਹ ਤੁਹਾਡੇ ਕੋਲ ਹੋਣਾ ਚਾਹੀਦਾ ਵਾ, ਠੀਕ ਹੈ। ਉਮਰ ਹੱਦ ਸੀਮਾ 37 ਸਾਲ ਆ। ਬਾਕੀ SC ਤੇ ਆਪਣੇ MB category ਜਿਨ੍ਹਾਂ ਨੂੰ ਬੈਨੀਫਿਟ ਮਿਲਦਾ ਵਾ ਉਮਰ ਹੱਦ ਸੀਮਾ ਦਾ, ਉਹਨਾਂ ਦੇ ਲਈ 42 ਸਾਲ ਆ, OBC BC ਵਾਲਿਆਂ ਨੂੰ ਵੀ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਤੇ ਜਿਹੜੀ ਤਨਖਾਹ ਰਹੂਗੀ ਉਹ ਆਪਾਂ ਵੇਖ ਲੈਂਦੇ ਆ। ਆਹ ਵੇਖੋ, ਤਨਖਾਹ ਪੇ ਸਕੇਲ ਜਿਹੜੀ ਤੁਹਾਨੂੰ ਸਟਾਰਟਿੰਗ ਮਿਲੂਗੀ 19,900, 19,900 ਪ੍ਰੋਬੇਸ਼ਨ ਪੀਰੀਅਡ ਦੀ ਤਨਖਾਹ ਹੁੰਦੀ ਹੈ। 3 ਸਾਲ ਬਾਅਦ ਇਹ ਫਿਰ ਪੂਰੇ ਭੱਤੇ ਮਿਲ ਕੇ ਵੱਧ ਜਾਂਦੀ ਹੈ ਤਨਖਾਹ। ਤੇ 19,900 ਜਿੱਦਾਂ ਪੁਲਿਸ ਵਿਭਾਗ ਦੇ ਵਿੱਚ ਸਟਾਰਟਿੰਗ ਇਹੋ ਹੀ ਮਿਲਦੀ ਆ, ਕਲੈਰੀਕਲ ਵਿਭਾਗ 'ਚ ਇਹੋ ਤਨਖਾਹ ਦਿੰਦੇ ਆ ਤੇ ਇਹੋ ਹੀ ਤੁਹਾਨੂੰ ਮਿਲੂਗੀ। ਤੇ ਇਸ ਤੋਂ ਇਲਾਵਾ ਵਿੱਦਿਅਕ ਯੋਗਤਾ ਆ ਗਈ, ਉਹ ਤੁਹਾਨੂੰ ਦੱਸ ਹੀ ਦਿੱਤਾ ਵਾ ਕਿ ਇਸ ਵਿੱਚ ਤੁਹਾਨੂੰ ਜਿਹੜਾ ਵਾ ਬੈਚਲਰ ਡਿਗਰੀ ਹੋਣੀ ਚਾਹੀਦੀ ਆ ਤੁਹਾਡੇ ਕੋਲ, 120 ਘੰਟਿਆਂ ਦਾ ਤੁਹਾਡਾ ਕੰਪਿਊਟਰ ਦਾ ਸਰਟੀਫਿਕੇਟ ਹੋਣਾ ਚਾਹੀਦਾ ਤੇ 10ਵੀਂ ਪੱਧਰ ਦੀ ਤੁਸੀਂ ਪੰਜਾਬੀ ਪੜ੍ਹੀ ਹੋਣੀ ਚਾਹੀਦੀ ਆ। ਤੇ ਇਹ ਸੀ ਜਿਹੜੀਆਂ ਪੋਸਟਾਂ ਨਿਕਲੀਆਂ, ਤੇ ਜਿਨ੍ਹਾਂ ਨੇ ਵੀ ਭਰਨੀਆਂ ਵਾ ਲਾਸਟ ਡੇਟ ਤੋਂ ਪਹਿਲਾਂ ਪਹਿਲਾਂ ਸਾਰੇ ਜਣੇ ਭਰ ਦਿਓ। 1000 ਇਹਦੀ ਫੀਸ ਆ ਤੇ ਬਾਕੀ ਕੈਟਾਗਰੀਆਂ ਨੂੰ 250 ਰੁਪਏ ਆ। ਤੇ ਬਾਕੀ ਫਿਰ ਤੁਹਾਡੇ ਨਾਲ ਮਿਲਦੇ ਆ ਨਵੀਆਂ ਕੋਈ ਅਸਾਮੀਆਂ ਦੀ ਗੱਲਬਾਤ ਲੈ ਕੇ ਜਾਂ ਨਵੀਆਂ ਕੋਈ ਵੀ ਕੋਈ ਇਨਫੋਰਮੇਸ਼ਨ ਮਿਲਦੀ ਆ ਮਾਸਟਰ ਕੈਡਰ ਨਾਲ ਸੰਬੰਧਿਤ ਜਾਂ ਹੋਰ ਵੀ ਕੋਈ, ਤੇ ਉਹ ਫਿਰ ਅਸੀਂ ਤੁਹਾਡੇ